ਸਿਰੀ ਰਾਗ ਮਹੱਲਾ ਪਹਿਲਾ ਘਰ ਚੌਥਾ ਸੋਈ ਮੌਲਾ ਜਿਨ ਜਗ ਮੋਲਿਆ ਹਰਿਆ ਕੀਆ ਸੰਸਾਰੂ ਆਬ ਖਾ ਕੇ ਜਿਨ ਬੰਧ ਰਹਾਈ ਧੰਨ ਸਿਰਜਨ ਹਾਰੂ ਮਰਨਾ ਮੁੱਲਾ ਮਰਨਾ ਪੀ ਕਰਤਾਰੂ ਡਰਨਾ ਰਹਾਉ ਤਾਂ ਤੂੰ ਮੁੱਲਾ ਤਾਂ ਤੂੰ ਕਾਜੀ ਜਾਣਹਿ ਨਾਮ ਖੁਦਾਈ ਜੇ ਬਹੁ ਤੇਰਾ ਪੜਿਆ ਹੋਵਹਿ ਕੋ ਰਹਿ ਨਾ ਪਰਿਏ ਪਾਈ ਸੋਈ ਕਾਜੀ ਜਿਨ ਆਪ ਤਜਿਆ ਇਕ ਨਾਮ ਕੀਆ ਆਧਾਰੋ ਹੈ ਪੀ ਹੋਸੀ ਜਾਏ ਨਾ ਜਾਸੀ ਸੱਚਾ ਸਿਰਜਨ ਹਾਰੋ ਪੰਜ ਵਖਤ ਨਿਵਾਜ ਗੁਜ਼ਾਰਹਿ ਪੜਹਿ ਕਤੀਬ ਕੁਰਾਨਾ ਨਾਨਕ ਆਖੇ ਗੋਰ ਸਦੇਈ ਰਹੇ ਉਹ ਪੀਣਾ ਖਾਣਾ ਸ੍ਰੀ ਰਾਗ ਮਹੱਲਾ ਪਹਿਲਾ ਘਰ ਚੌਥਾ ਇਕ ਸਵਾਨ ਦੋਏ ਸਵਾਨੀ ਨਾਲ ਭਲਕੇ ਭੌ ਕਹਿ ਸਦਾ ਬਿਆਲ ਕੂੜ ਸੁਰਾ ਮੁੱਠਾ ਮਰਦਾਰ ਧਾਨਕ ਰੂਪ ਰਹਾ ਕਰਤਾਰ ਮੈਂ ਪਤ ਕੀ ਪੰਦ ਨਾ ਕਰਨੀ ਕੀ ਕਾਰ ਹਉ ਵਿਗੜੈ ਰੂਪ ਰਹਾ ਬਿਕਰਾਲ ਤੇਰਾ ਏਕ ਨਾਮ ਤਾਰੇ ਸੰਸਾਰ ਮੈਂ ਏਹਾ ਆਸ ਏਹੋ ਆਧਾਰ ਰਹਾਉ ਮੋਖ ਨਿੰਦਾ ਆਖਾਂ ਦਿਨ ਰਾਤ ਪਰ ਕਰ ਜੋ ਹੀ ਨੀਚ ਸੁਨਾਤ ਕਾਮ ਕ੍ਰੋਧ ਤਨ ਵਸਹਿ ਚੰਡਾਲ ਧਾਨਕ ਰੂਪ ਰਹਾ ਕਰਤਾਰ ਠਾਹੀ ਸੁਰਤਮ ਲੋਕੀ ਵੇਸ ਹੌਠ ਗਵਾੜਾ ਠੱਗੀ ਦੇਸ ਖਰਾ ਸਿਆਣਾ ਬਹੁਤਾ ਭਾਰ ਧਾਨਕ ਰੂਪ ਰਹਾ ਕਰਤਾਰ ਮੈਂ ਕੀਤਾ ਨਾ ਜਾਤਾ ਹਰਾਮ ਖੋਰ ਕੌਕਿਆ ਮਹੁ ਦੇਸਾਂ ਦੁਸ਼ਟ ਚੋਰ ਨਾਨਕ ਨੀਚ ਕਹਿ ਵਿਚਾਰ ਧਾਨਕ ਰੂਪ ਰਹਾ ਕਰਤਾਰ ਸ੍ਰੀ ਰਾਗ ਮਹੱਲਾ ਪਹਿਲਾ ਕਰ ਚੌਥਾ ਏਕਾ ਸੁਰਤ ਜੀਤੇ ਹੈ ਜੀ ਸੁਰਤ ਵਿਹੂਣਾ ਕੋਏ ਨਾ ਕੀ ਜੇਹੀ ਸੁਰਤ ਤੇਹਾ ਤਿੰਨ ਰਾਹ ਲੇਖਾ ਇੱਕੋ ਆਵਹ ਜਾਹ ਕਾਹੇ ਜੀ ਕਰਹਿ ਚਤੁਰਾਈ ਲੇ ਵੇ ਦੇ ਵਟਿਲ ਨਾ ਪਾਈ ਰਹਾਉ ਤੇਰੇ ਜੀ ਜੀਆਂ ਕਾ ਤੋਹੇ ਕਿਤ ਕਉ ਸਾਹਿਬ ਆਵਹਿ ਰੋਹੇ ਜੇ ਤੂੰ ਸਾਹਿਬ ਆਵਹਿ ਰੋਹੇ ਤੂੰ ਉਹ ਨਾ ਕਾ ਤੇਰੇ ਹੋਏ ਅਸੀਂ ਬੋਲ ਵਿਗਾੜ ਵਿਗਾੜ ਹੈ ਬੋਲ ਤੂੰ ਨਦਰੀ ਅੰਦਰ ਤੋਲਹਿ ਤੋਲ ਜਹ ਕਰਨੀ ਤਹ ਪੂਰੀ ਮਤ ਕਰਣੀ ਬਾਝੋਂ ਘਟੇ ਘਟ ਪ੍ਰਣਵਤ ਨਾਨਕ ਗਿਆਨੀ ਕੈਸਾ ਹੋਏ ਆਪ ਪਛਾਣ ਬੂਝੈ ਸੋਏ ਗੁਰ ਪ੍ਰਸਾਦ ਕਰੇ ਵਿਚਾਰ ਸੋ ਗਿਆਨੀ ਦਰਗਾਹ ਪਰਵਾਨ ਸ੍ਰੀ ਰਾਗ ਮਹੱਲਾ ਪਹਿਲਾ ਘਰ ਚੌਥਾ ਤੂੰ ਦਰੀ ਆਉ ਦਾਨਾ ਬੀਨਾ ਮੈਂ ਮੱਛਲੀ ਕੈਸੇ ਅੰਤ ਲਾਹਾਂ ਜਹਿ ਜਹਿ ਦੇਖਾਂ ਤਹਿ ਤਹਿ ਤੂੰ ਹੈ ਤੁਜ ਤੇ ਨਿਕਸੀ ਫੂਟ ਮਾਰਾਂ ਨਾ ਜਾਣਾਂ ਮੇ ਹੋ ਨਾ ਜਾਣਾਂ ਜਾਲੀ ਜਾਂ ਦੁੱਖ ਲਾਗੇ ਤਾਂ ਤੁਝੈ ਸੰਵਹਾਲੀ ਰਹਾਉ ਤੂੰ ਪਰਪੂਰ ਜਾਣਿਆ ਮੈਂ ਦੂਰ ਜੋ ਕਿਛ ਕਰੀ ਸੋ ਤੇਰੇ ਹਧੂਰ ਤੂੰ ਦੇਖਹਿ ਹਉ ਮੁਕ ਕਰਪਾਉ ਤੇਰੇ ਕਾਮ ਨਾ ਤੇਰੇ ਨਾਹੀ ਜੇਤਾ ਦੇਹੀ ਤੇਤਾ ਹੋਂ ਖਾਉ ਬਿਆਹ ਦਰ ਨਾਹੀ ਕੈ ਦਰ ਜਾਉ ਨਾਨਕ ਏਕ ਕਹਿ ਅਰਦਾਸ ਜਿਉ ਪਿੰਡ ਸਭ ਤੇਰੇ ਪਾਸ ਆਪੇ ਨੇੜੈ ਦੂਰ ਆਪੇ ਹੀ ਆਪੇ ਮਨ ਮਿਆਨੂ ਆਪੇ ਵੇਖ ਸੁਣ ਆਪੇ ਹੀ ਕੁਦਰਤ ਕਰੇ ਜਹਾਨੂ ਜੋ ਤਿਸ ਭਾਵੇਂ ਨਾਨਕਾ ਹੁਕਮ ਸੂਈ ਪਰਵਾਨੋ ਸ੍ਰੀ ਰਾਗ ਮਹੱਲਾ ਪਹਿਲਾ ਘਰ ਚੌਥਾ ਕੀਤਾ ਕਹਾ ਕਰੇ ਮਨ ਮਾਨ ਦੇਵਨ ਹਾਰੇ ਕੈ ਹੱਥ ਦਾਨ ਭਾਵੇਂ ਦੇ ਨਾ ਦੇ ਸੋਏ ਕੀਤੇ ਕੈ ਕਹਿਆ ਕਿਆ ਹੋਏ ਆਪੇ ਸੱਚ ਭਾਵੇਂ ਤਿਸ ਸੱਚ ਅੰਦਾ ਕੱਚਾ ਕਚਨ ਕੱਚ ਰਹਾਉ ਜਾਂਕੇ ਰੁਖ ਬਿਰਖ ਆਰਾਉ ਜੀ ਧਾਤ ਤੇ ਹਾ ਤਿੰਨ ਨਾਉ ਫੁੱਲ ਭਾਉ ਫਲ ਲਿਖਿਆ ਪਾਈ ਆਪ ਬੀਜ ਆਪੇ ਹੀ ਖਾਏ ਕੱਚੀ ਕੰਦ ਕੱਚਾ ਵਿੱਚ ਰਾਜ ਮੱਤ ਅਲੂਣੀ ਫਿੱਕਾ ਸਾਦ ਨਾਨਕ ਆਣੇ ਆਵੇ ਰਾਸ ਵਿਣ ਨਾਵੇਂ ਨਾਹੀ ਸਾਬਾਸ ਸ੍ਰੀ ਰਾਗ ਮਹੱਲਾ ਪਹਿਲਾ ਘਰ ਪੰਜਵਾਂ ਅਛਲ ਛਲਾਈ ਨਹਿ ਛਲੇ ਨਹਿ ਘਾਉ ਕਟਾਰਾ ਕਰ ਸਕੈ ਜਿਉ ਸਾਹਿਬ ਰਾਖੈ ਤਿਉਂ ਰਹਿ ਇਸ ਲੋਭੀ ਕਾ ਜੀਉ ਟਲਪਲੈ ਬਿਨ ਤੇਲ ਦੀਵਾ ਕਿਉ ਜਲੈ ਰਹਾਉ ਪੋਥੀ ਪ੍ਰਾਣ ਕਮਾਈਐ ਭਉ ਵੱਟੀ ਇਤ ਤਨ ਪਾਈਐ ਸਚ ਬੂਝਣ ਆਣ ਜਲਾਈਐ ਇਹੋ ਤੇਲ ਦੀਵਾ ਇਉਂ ਜਲੈ ਕਰ ਚਾਨਣ ਸਾਹਿਬ ਤਉ ਮਿਲੈ ਰਹਾਉ ਇਤਤਨ ਲਾਗੇ ਬਾਣੀਆਂ ਸੁਖ ਹੋਵੇ ਸੇਵਕ ਮਾਣੀਆਂ ਸਭ ਦੁਨੀਆਂ ਆਵਣ ਜਾਣੀਆਂ ਵਿੱਚ ਦੁਨੀਆਂ ਸੇਵ ਕਮਾਈਏ ਤਾਂ ਦਰਗਾਹ ਬੈਸਣ ਪਾਈਏ ਕਹੋ ਨਾਨਕ ਬਾਹ ਲੜਾਈਏ ਸ੍ਰੀ ਰਾਗ ਮਹੱਲਾ ਤੀਜਾ ਘਰ ਪਹਿਲਾ ਇੱਕ ਓੰਕਾਰ ਸਤਿਗੁਰ ਪ੍ਰਸਾਦ ਹਉ ਸਤਿਗੁਰ ਸੇਵੀ ਆਪਣਾ ਇਕ ਕਮਾਨੇ ਇਕ ਚਿਤ ਭਾਏ ਸਤਿਗੁਰ ਮਨ ਕਾਮਨਾ ਤੀਰਥ ਹੈ ਜਿਸਨੋ ਦੇ ਬੁਝਾਏ ਮਨ ਚਿੰਦਿਆ ਵਰ ਪਾਵਣਾ ਜੋ ਇੱਛੈ ਸੋ ਫਲ ਪਾਏ ਨਾਉ ਧਾਈਐ ਨਾਉ ਮੰਗੀਐ ਨਾਮੇ ਸਹਿਜ ਸਮਾਏ ਮਨ ਮੇਰੇ ਹਰ ਰਸ ਚਾਖ ਤਿਖ ਜਾਏ ਜਿਨਨੀ ਗੁਰਮੁਖ ਚਾਖਿਆ ਸਹਜੇ ਰਹੀ ਸਮਾਏ ਰਹਾਉ ਜਿੰਨੀ ਸਤਗੁਰ ਸੇਵਿਆ ਤਿੰਨੀ ਪਾਇਆ ਨਾਮ ਨਿਧਾਨ ਅੰਤਰ ਹਰ ਰਸ ਰਵ ਰਹਿਆ ਚੂਕਾ ਮਨ ਅਭਮਾਨ ਹਿਰਦੈ ਕਮਲ ਪਰਗਾਸਿਆ ਲਾਗਾ ਸਹਿਜ ਧਿਆਨ ਮਨ ਨਿਰਮਲ ਹਰ ਰਵ ਰਹਿਆ ਪਾਇਆ ਦਰਗਹਿ ਮਾਨ ਸਤਗੁਰ ਸੇਵਨੇ ਆਪਣਾ ਤੇ ਵਿਰਲੀ ਸੰਸਾਰ ਹਉ ਮੈਂ ਮਮਤਾ ਮਾਰਕੈ ਹਰ ਰਾਖਿਆ ਉਰਤਾਰ ਹਉ ਤਿਨ ਕੈ ਬਲਿਹਾਰਨ ਜਿਨਾਂ ਨਾਮੇ ਲੱਗਾ ਪਿਆਰ ਸੇ ਸੁਖੀਏ ਚਉ ਜੁਗੀ ਜਿਨਾਂ ਨਾਮ ਅਖੋਟ ਅਪਾਰ ਗੁਰ ਮਿਲਿਆ ਨਾਮ ਪਾਈਐ ਚੂਕੈ ਮੋਹ ਪਿਆਸ ਹਰ ਛੇਤੀ ਮਨ ਰਵ ਰਹਿਆ ਘਰ ਹੀ ਮਾਹੀ ਉਦਾਸ ਜਿਨਾਂ ਹਰਿ ਕਾ ਸਾਧ ਆਇਆ ਹਉ ਤਿਨ ਬਲਿਹਾਰੈ ਜਾਸ ਨਾਨਕ ਨਦਰੀ ਪਾਈਐ ਸੱਚ ਨਾਮ ਗੁਣਤਾ